ਲਓ ਜੀ, ਆਪਾਂ ਪਹੁੰਚ ਗਏ ਹਾਂ DHAMTAN sahib, ਜ਼ਿਲ੍ਹਾ ਜੀਂਦ, Haryana, ਤਹਿਸੀਲ ਹੈਗੀ ਆ ਨਰਵਾਣਾ। ਇਹ ਆ ਜੀ ਦਰਬਾਰ ਸਾਹਿਬ ਦਾ ਮੇਨ ਗੇਟ, ਸਾਹਮਣੇ ਉਹ ਡਿਉੜੀ ਸਾਹਿਬ, ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ DHAMTAN sahib. ਕਿਰਪਿਆ ਧਿਆਨ ਦੇਂ, ਆ ਹਿੰਦੀ ਚ ਲਿਖਿਆ ਹੋਇਆ ਜੋ ਆਪਾਂ ਗੁਰੂ ਘਰ ਨਹੀਂ ਕਰ ਸਕਦੇ। ਇਹ ਆ ਜੀ ਉਹ ਡਿਉੜੀ ਸਾਹਿਬ। ਇਹ ਦਰਵਾਜ਼ਾ ਦੇਖੋ, ਇਹ ਤਕਰੀਬਨ ਦੋ ਸੌ ਸਾਲ ਪੁਰਾਣਾ ਆ। ਇਹ ਆ ਜੀ ਮੇਨ ਦਰਬਾਰ ਸਾਹਿਬ ਤੇ ਦਰਸ਼ਨ ਕਰਦੇ ਆ ਤੇ ਨਾਲ ਦੀ ਨਾਲ ਇੱਥੋਂ ਦਾ ਜੋ ਇਤਿਹਾਸ ਆ ਉਹ ਦੱਸਦੇ ਆ ਤੁਹਾਨੂੰ। ਜੋੜਾ ਘਰ ਤੇ ਸਾਹਮਣੇ ਬੋਰਡ ਲੱਗੇ ਹੋਏ ਨੇ ਜਿਨ੍ਹਾਂ ਨੇ ਗੱਡੀ ਜਾਂ ਰੇਲ ਗੱਡੀ 'ਚ ਜਾਣਾ ਵੀ ਕਿਹੜੀ ਕਿਹੜੀ ਗੱਡੀ ਕਿੰਨੇ ਵਜੇ ਚੱਲਦੀ ਆ। ਦਿੱਲੀ ਤੋਂ ਆਉਣ ਵਾਲੀਆਂ ਗੱਡੀਆਂ, ਦਿੱਲੀ ਤੋਂ ਜਾਣ ਵਾਲੀਆਂ ਗੱਡੀਆਂ। ਗੁਰਦੁਆਰਾ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ DHAMTAN sahib ਤੋਂ ਤਖਤ ਸ਼੍ਰੀ ਹਜ਼ੂਰ ਸਾਹਿਬ ਜਾਣ ਲਈ ਮਾਰਗ ਦੋ ਰਸਤੇ ਨੇ ਇੱਥੋਂ। ਮਾਰਗ ਨੰਬਰ ਇੱਕ ਸਤਾਰਾਂ ਸੌ ਦਸ, ਮਾਰਗ ਨੰਬਰ ਦੋ ਪੰਦਰਾਂ ਸੌ ਉਨਾਹਠ ਕਿਲੋਮੀਟਰ। ਆਪਾਂ ਜਾਵਾਂਗੇ ਮਾਰਗ ਨੰਬਰ ਇੱਕ 'ਚ ਤੇ ਆਵਾਂਗੇ ਮਾਰਗ ਨੰਬਰ ਦੋ। ਜੋੜਾ ਘਰ ਆ ਇਹ। ਉਧਰ ਸਾਹਮਣੇ ਸਰੋਵਰ ਆ, ਇੱਧਰ ਸਾਹਮਣੇ ਇਤਿਹਾਸ ਵੀ ਲਿਖਿਆ ਹੋਇਆ ਜੋ ਇਤਿਹਾਸਿਕ ਸਰੋਤਾਂ 'ਚ ਮਿਲਦਾ। ਜਿਹਨੇ ਮੰਨ ਲਓ ਹਜ਼ੂਰ ਸਾਹਿਬ ਦੀ ਯਾਤਰਾ ਕਰਨੀ ਆ, ਜੇ ਉਹ ਆ ਡਿਉੜੀ ਦੇ ਵਿੱਚ ਹੀ ਲੰਘ ਕੇ ਜਾਂਦਾ ਨਾ, ਉਹਦੀ ਯਾਤਰਾ ਮੰਨ ਲਓ ਸਫਲ ਮੰਨੀ ਜਾਂਦੀ ਆ। ਤੇ ਇੱਥੇ ਦਾ ਜੋ ਇਤਿਹਾਸ ਆ, ਗੁਰੂ ਤੇਗ ਬਹਾਦਰ ਸਾਹਿਬ ਇੱਥੇ ਤਿੰਨ ਵਾਰ ਆਏ ਨੇ। ਪਹਿਲੀ ਵਾਰ ਆਏ ਸੀ ਅਪ੍ਰੈਲ ਸੋਲਾਂ ਸੌ ਪੈਂਹਠ ਦੇ ਵਿੱਚ, ਫਿਰ ਸਤੰਬਰ ਸੋਲਾਂ ਸੌ ਪੈਂਹਠ ਦੇ ਵਿੱਚ ਆਏ ਨੇ, ਫਿਰ ਉਸ ਤੋਂ ਬਾਅਦ ਆਏ ਨੇ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਦਾ ਸਮਾਂ ਸੀ ਉਸ ਸਮੇਂ। ਅੱਜ ਆਪਾਂ ਅੰਦਰ ਗੁਰੂ ਸਾਹਿਬ ਦੇ ਦਰਸ਼ਨ ਕਰੀਏ, ਉਸ ਤੋਂ ਬਾਅਦ ਇਤਿਹਾਸ ਦੀ ਸਾਂਝ ਪਾਉਂਦੇ ਹਾਂ ਤੁਹਾਡੇ ਨਾਲ। ਵਾਹਿਗੁਰੂ। ਝੂਲ ਤੇ ਨਿਸ਼ਾਨ ਮੇਰੇ ਪੰਥ ਨੂੰ ਰਾਜ ਕੇ, ਭਾਈ ਮੀਆਂ ਜੀ ਦੇ ਠੰਡੇ ਮਿੱਠੇ ਜਲ ਦੀ ਛਬੀਲ।
ਉਤਰ ਮਿਲੈ ਅੰਮ੍ਰਿਤ ਬਾਣੀ ਜੀ
ਇਹ ਕਿਰਪਾਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਆ, ਸੋਨੇ ਦਾ ਮੱਥਾ ਲੱਗਿਆ ਹੋਇਆ ਜਿਹਨੂੰ।
ਮੇਰੇ ਸਤਿਗੁਰ ਸਾਬਿਤ ਤੂੰ
ਇਹ ਸ਼ਸਤਰ ਨੇ ਪੁਰਾਤਨ ਸਿੰਘਾਂ ਦੇ।
ਹਰ ਜਾਨੋ ਆਪੇ ਆਸ ਹਮਾਰੀ।
ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੈ ਬਾਣੀ ਦੇਵਾ, ਤੂੰ ਹੈ ਮੇਰੇ ਸੁਆਮੀ।
ਜਿਸ ਪੈ ਕਰਾਉ ਬੇਅੰਤ।
ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਦਿਦਾਰੇ ਕਰ ਰਹੇ ਆ ਤੇ ਤੁਹਾਨੂੰ ਵੀ ਕਰਾਤੇ ਆ। ਤੇ ਹੁਣ ਇੱਥੋਂ ਦਾ ਤੁਹਾਨੂੰ ਜਿਹੜਾ ਇਤਿਹਾਸ ਆ ਉਹ ਦੱਸਦੇ ਆ। ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ DHAMTAN sahib, ਤਹਿਸੀਲ ਨਿਰਵਾਣਾ, ਜਿਵੇਂ ਪਹਿਲਾਂ ਦੱਸਿਆ, ਜ਼ਿਲ੍ਹਾ ਜੀਂਦ, Haryana. ਜਦੋਂ ਆਪਾਂ ਹਜ਼ੂਰ ਸਾਹਿਬ ਦੀ ਯਾਤਰਾ ਸ਼ੁਰੂ ਕਰਦੇ ਹਾਂ ਤਾਂ ਇਹ ਯਾਤਰਾ ਦਾ ਪਹਿਲਾ ਪੜਾਅ ਆ। ਇਸ ਗੁਰੂ ਘਰ ਤੋਂ ਅਸਲ ਹਜ਼ੂਰ ਸਾਹਿਬ ਦੀ ਜਿਹੜੀ ਯਾਤਰਾ ਉਹ ਸ਼ੁਰੂ ਹੁੰਦੀ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਨੂੰ ਹਜ਼ੂਰ ਸਾਹਿਬ ਦੀ ਡਿਊੜੀ ਵੀ ਕਿਹਾ ਹੋਇਆ, ਜਿਹੜੀ ਆਪਾਂ ਪਹਿਲਾਂ ਲੰਘ ਕੇ ਆਏ ਹਾਂ। ਜਿਹੜਾ ਉਹ ਗੇਟ ਦਿਖਾਇਆ ਸੀ ਨਾ ਤੁਹਾਨੂੰ ਡਿਊੜੀ ਸਾਹਿਬ ਦਾ, ਤੇ ਉਹ ਸਾਹਮਣੇ ਆ ਜਿਹੜਾ, ਉਹ ਤਕਰੀਬਨ ਦੋ ਸੌ ਸਾਲ ਪੁਰਾਣਾ ਆ। Guru teg bahdhar ji ਸੋਲਾਂ ਸੌ ਪੈਂਹਠ ਈਸਵੀ ਵਿੱਚ ਅਪ੍ਰੈਲ ਦੇ ਮਹੀਨੇ ਸਭ ਤੋਂ ਪਹਿਲਾਂ ਇੱਥੇ ਆਏ ਸੀ। ਇੱਥੇ ਉਹਨਾਂ ਨੇ ਆ ਕੇ ਆਪਣਾ ਠਹਿਰਾਅ ਕੀਤਾ। ਤੋਂ ਬਿਨਾਂ Guru teg bahdhar ji ਦੋ ਵਾਰ ਹੋਰ ਆਏ ਨੇ ਇੱਥੇ, ਉੱਨੀ ਸੌ ਪੈਂਹਠ ਸਤੰਬਰ ਦੇ ਮਹੀਨੇ, ਉੱਨੀ ਸੌ ਪਝੱਤਰ ਦੇ ਵਿੱਚ ਜਦੋਂ ਉਹਨਾਂ ਦੀ ਸ਼ਹਾਦਤ ਦਾ ਸਮਾਂ ਸੀਗਾ ਆਖਰੀ। ਗੁਰੂ ਸਾਹਿਬ ਜਦੋਂ ਪਹਿਲੀ ਵਾਰ ਇਸ ਸਥਾਨ 'ਤੇ ਆਏ ਸੀਗੇ ਤਾਂ ਭਾਈ ਦਗੋ ਜੀ ਗੁਰੂ ਸਾਹਿਬ ਲਈ ਦੁੱਧ ਲੈ ਕੇ ਆਉਂਦੇ ਨੇ। ਭਾਈ ਦਗੋ ਜੀ ਨੇ ਉਸ ਸਮੇਂ ਇਸ ਨਗਰ ਦੇ ਜ਼ਿਮੀਂਦਾਰ ਕਹਿ ਲਓ ਸੀਗੇ ਤੇ ਨੰਬਰਦਾਰ ਵੀ ਸੀ, ਤੇ ਉਹਨਾਂ ਨੇ ਗੁਰੂ ਸਾਹਿਬ ਦੀ ਬਹੁਤ ਸੇਵਾ ਕੀਤੀ। ਆਪਣੀ ਹਵੇਲੀ ਵਿੱਚ ਲੈ ਕੇ ਗਏ ਗੁਰੂ ਸਾਹਿਬ ਨੂੰ। ਮਾਤਾ ਗੁਜਰ ਜੀ, ਮਾਤਾ ਨਾਨਕੀ ਤੇ ਹੋਰ ਜਿੰਨੇ ਵੀ ਸੰਗਤ ਸੀ ਸਾਰਿਆਂ ਦੀ ਬਹੁਤ ਸੇਵਾ ਕਰੀ ਉਹਨਾਂ ਨੇ। ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ Guru teg bahdhar ji ਨੇ ਬਖਸ਼ਿਸ਼ ਕੀਤੀ ਵੀ ਤੇਰੇ ਨਗਰ ਦੇ ਵਿੱਚ ਕਦੇ ਵੀ ਦੁੱਧ ਦੀ ਕਮੀ ਨਹੀਂ ਆਊ, ਤੋੜ ਨਹੀਂ ਆਊਗੀ, ਦੁੱਧ ਇੱਥੇ ਸਦਾ ਵਰਤੇਗਾ ਹੀ ਵਰਤੇਗਾ, ਜਾਣੀ ਦੁੱਧ ਦੀ ਘਾਟ ਨਹੀਂ ਹੋਊਗੀ ਇੱਥੇ। ਕੁਝ ਸਮਾਂ ਇੱਥੇ ਰਹਿਣ ਬਾਅਦ ਗੁਰੂ ਸਾਹਿਬ ਨੇ ਅੱਗੇ ਚਾਲੇ ਪਾਏ ਤੇ ਭਾਈ ਦਗੋ ਜੀ ਨੂੰ ਉਸ ਸਮੇਂ ਸੋਨੇ ਦੀਆਂ ਮੋਹਰਾਂ ਦੇ ਕੇ ਗਏ। ਇਹ ਇਸ ਥਾਂ 'ਤੇ ਭਾਈ ਸੰਗਤ ਆਉਂਦੀ ਆ ਦੂਰੋਂ ਦੂਰੋਂ ਤੇ ਸਾਡੇ ਜਾਣ ਤੋਂ ਬਾਅਦ ਵੀ ਆਊਗੀ, ਇਸ ਲਈ ਤੂੰ ਇਸ ਥਾਂ 'ਤੇ ਇੱਕ ਖੂਹ, ਧਰਮਸ਼ਾਲਾ ਤੇ ਇੱਕ ਬਾਗ ਇਹ ਤਿੰਨ ਚੀਜ਼ਾਂ ਦੀ ਤਿਆਰੀ ਕਰਵਾ। ਇਹ ਦਗੋ ਦੇ ਮਨ ਦੇ ਵਿੱਚ ਰੱਬ ਜਾਣੇ ਕੀ ਉਸ ਸਮੇਂ ਮੈਲ ਆਉਂਦੀ ਹੈ ਜਾਂ ਕੀ ਆਉਂਦਾ, ਉਹ ਜਿਹੜੀ ਉਹ ਸੋਨੇ ਦੀਆਂ ਮੋਹਰਾਂ ਜਾਂ ਉਹ ਪੈਸਾ ਆਪਣੇ ਨਿੱਜ ਲਈ ਵਰਤ ਲੈਂਦੇ ਨੇ। ਜਿਹੜਾ ਉਹ ਖੂਹ ਆ ਉਹ ਆਪਣੇ ਜ਼ਮੀਨ ਜਾਂ ਜਿੱਥੇ ਖੁਦਵਾ ਲੈਂਦੇ ਆ। ਇਸ ਗੱਲ ਦੀ ਬਾਅਦ ਚੋਂ ਉਹ ਗੁਰੂ ਤੇਗ ਬਹਾਦਰ ਜੀ ਸਾਹਿਬ ਤੋਂ ਮਾਫੀ ਵੀ ਮੰਗਦੇ ਆ, ਗੁਰੂ ਸਾਹਿਬ ਉਹਨਾਂ ਨੂੰ ਮਾਫ ਵੀ ਕਰਦੇ ਆ। ਕਿ ਮਾਲਵਾ ਜਿਹੜਾ ਮਾਲਵੇ ਦਾ ਇਤਿਹਾਸ ਆ ਉਹਦੇ ਅਨੁਸਾਰ ਇਹ ਵੀ ਆ ਵੀ ਭਾਈ ਦਗੋ ਜੀ ਨੂੰ ਗੁਰੂ ਸਾਹਿਬ ਨੇ ਸਰਾਪ ਦਿੱਤਾ ਸੀ। ਉਹ ਜਿਹੜਾ ਪਹਿਲਾ ਖੂਹ ਉਹਨਾਂ ਨੇ ਬਣਾਇਆ ਸੀ ਉਹ ਟੇਢਾ ਬਣਿਆ, ਦੂਜੀ ਵਾਰ ਖੂਹ ਚੱਲਿਆ ਨਹੀਂ। ਇਤਿਹਾਸ ਦੇ ਵਿੱਚ ਇਹ ਕੋਈ ਕਿਤੇ ਸਰੋਤ ਨਹੀਂ ਮਿਲਦਾ ਆਪਾਂ ਨੂੰ, ਇਸ ਜਾਣੀ ਕਹੀ ਕਹਾਈ ਗੱਲ ਆ, ਸੁਣੀ ਸੁਣਾਈ ਕਹਿ ਸਕਦੇ ਹਾਂ। ਗੁਰਮਤਿ ਅਨੁਸਾਰ ਜੇ ਦੇਖੀਏ ਆਪਣੇ ਵਰ ਜਾਂ ਸਰਾਫ ਦਾ ਕੰਸੈਪਟ ਨਹੀਂ ਹੈਗਾ ਆਪਣੇ ਧਰਮ ਦੇ ਵਿੱਚ। ਤੇ ਦੂਜਾ ਜਿਹੜਾ ਇਤਿਹਾਸ ਆ ਉਹ ਇੱਥੇ ਭਾਈ ਮੀਆਂ ਜੀ ਨਾਲ ਜੁੜਿਆ ਆ, ਜੋ ਕਿ ਇੱਥੇ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਜਲ ਦੀ ਸੇਵਾ ਕਰਿਆ ਕਰਦੇ ਸੀ। ਫਿਰ ਉਹ ਚਾਹੇ ਜਲ ਲੰਗਰ ਲਈ ਵਰਤਿਆ ਜਾਣਾ ਹੋਵੇ, ਕਿਸੇ ਵੀ ਰੂਪ ਲਈ ਵਰਤਿਆ ਜਾਣਾ, ਜਲ ਦੀ ਸੇਵਾ ਭਾਈ ਮੀਆਂ ਜੀ ਕਰਦੇ ਸੀਗੇ। ਤੇ ਗੁਰੂ ਤੇਗ ਬਹਾਦਰ ਜੀ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨਾਂ ਨੂੰ ਕਿਹਾ ਸੀ, ਭਾਈ ਤੂੰ ਤਾਂ ਸਾਡਾ ਮੀਆਂ ਸ਼ਾਹ ਏ। ਸ਼ਾਹ ਦਾ ਮਤਲਬ ਜਾਣੀ ਜਿਵੇਂ ਉਹ ਪਾਣੀ ਛਿੜਕਦੇ ਸੀ ਐਂ ਲੱਗਦਾ ਸੀ ਜਿਵੇਂ ਮੀਂਹ ਪਿਆ ਹੁੰਦਾ, ਇੰਨਾ ਸੋਹਣਾ ਛਿੜਕਾਅ ਕਰਦੇ ਸੀ ਵੀ ਤੂੰ ਸਾਡਾ ਮੀਆਂ ਸ਼ਾਹ ਏ। ਗੁਰੂ ਗੋਬਿੰਦ ਸਿੰਘ ਜੀ ਵੇਲੇ ਜਦੋਂ ਭਾਈ ਮੀਆਂ ਸ਼ਾਹ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਦੇ ਨੇ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਇੱਕ ਗੁਰੂ ਗ੍ਰੰਥ ਸਾਹਿਬ ਦੀ ਪੋਥੀ ਤੇ ਇੱਕ ਦੱਖਣੀ ਬੈਲ, ਇੱਕ ਸ਼ਸਤਰ ਦੇ ਕੇ ਭੇਜਦੇ ਨੇ ਕਿ ਤੁਸੀਂ ਸਿੱਖ ਧਰਮ ਦਾ ਪ੍ਰਚਾਰ ਕਰਨਾ ਹੈ। ਸਾਹਮਣੇ ਜਿਹੜਾ ਖੂਹ ਆ ਇੱਥੇ ਇੱਕ ਇਹ ਪੁਰਾਤਨ ਆ, ਇੱਕ ਜਿਹੜੀ ਡਿਉੜੀ ਸਾਹਿਬ ਆ ਉਹ ਪੁਰਾਤਨ ਆ, ਬਾਕੀ ਜਿਹੜੀ ਬਿਲਡਿੰਗ ਆ ਸਾਰੀ ਦਰਬਾਰ ਸਾਹਿਬ ਉਹ ਸਾਰਾ ਦੁਬਾਰਾ ਬਣਿਆ ਆ। ਜਿਹੜਾ ਇੱਥੇ ਦਾ ਜਲ ਆ ਕਾਫੀ ਮਿੱਠਾ ਆ।
ਇੱਕ ਜਿਹੜਾ ਉਹ ਵਾਲਾ ਗੇਟ ਆ, ਉਹ ਬਾਬਾ ਜੀ ਦੱਸਦੇ ਸੀਗੇ, ਕਹਿੰਦੇ ਇਹ ਵਾਲਾ ਗੇਟ ਪੁਰਾਤਨ ਆ, ਇੱਕ ਜਿਹੜਾ ਆਹ ਵਾਲਾ ਇੱਧਰ ਗੇਟ ਆ ਹਨਾ, ਇਹ ਪੁਰਾਤਨ ਆ।
ਹਾਂ ਹਾਂ
ਕਹਿੰਦੇ ਵੀ ਇਹ ਗੁਰਦੁਆਰਾ ਸਾਹਿਬ ਦੀ ਉਸਾਰੀ ਵੀ ਜਦੋਂ ਮੈਂ ਅੱਠ ਨੌ ਸਾਲ ਦਾ ਸੀਗਾ ਉਦੋਂ ਤੋਂ ਹੀ ਚੱਲਦੀ ਆ ਰਹੀ ਆ, ਵੀ ਇੰਨੀ ਮਿਹਰ ਆ ਇੱਥੇ ਬਣਦੀ ਹੋ ਜਾ ਰਹੀ ਆ ਇਹ।
ਇਹ ਆ ਪੁਰਾਤਨ ਡਿਉੜੀ ਸਾਹਿਬ, ਜਿਹਨੂੰ ਮਹਾਰਾਜਾ ਕਰਮ ਸਿੰਘ ਪਟਿਆਲਾ ਨੇ ਬਣਵਾਇਆ ਸੀਗਾ ਜਦੋਂ ਪਟਿਆਲਾ ਰਿਆਸਤ ਚ ਆਉਂਦਾ ਸੀਗਾ ਇਹ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹਨੂੰ ਹਜ਼ੂਰ ਸਾਹਿਬ ਦੀ ਡਿਉੜੀ ਸਾਹਿਬ ਦਾ ਵਰ ਦਿੱਤਾ ਹੋਇਆ। ਇਹ ਸੀ ਗੁਰਦੁਆਰਾ DHAMTAN sahib ਦਾ ਇਤਿਹਾਸ ਤੇ ਦਰਸ਼ਨ ਦਿਦਾਰੇ। ਹੁਣ ਆਪਾਂ ਚੱਲਦੇ ਹਾਂ ਅੱਗੇ। DHAMTAN sahib ਤੋਂ ਤੁਰ ਪਏ ਹਾਂ ਆਪਾਂ ਤੇ ਹੁਣ ਦੇਖਦੇ ਹਾਂ ਅੱਗੇ ਜਾ ਕੇ ਕਿੱਥੇ ਰੁਕਦੇ ਹਾਂ। ਆਹ ਕਰੋ ਤਾਂ ਗੈਸ ਵੀ ਕਾਹਦੀ ਫਸਲ ਆ। ਇਹ ਆ ਭਾਈ ਨਰਮਾ, ਜਿਹੜਾ ਆਪਣੇ ਏਰੀਏ 'ਚ ਸਾਡੇ ਲੁਧਿਆਣੇ 'ਚ ਤਾਂ ਖਾਸ ਕਰਕੇ ਜਮਾਂ ਹੀ ਖਤਮ ਹੋ ਗਿਆ। ਆਹ ਪੱਕਾ ਖਾਲ ਆ, ਇਹਨੂੰ ਜ਼ਿਆਦਾਤਰ ਇੱਥੇ ਤੁਹਾਨੂੰ ਦੇਖਿਓ ਮੋਟਰ ਬਹੁਤ ਘੱਟ ਦਿਖਣਗੀਆਂ ਮੋਟਰਾਂ, ਦੇਖੋ ਦੂਰ ਦੂਰ ਤੱਕ ਕੋਈ ਮੋਟਰ ਨਹੀਂ ਹੈਗੀ। ਇਹਨੂੰ ਲੱਗਦਾ ਨਹਿਰੀ ਪਾਣੀ। ਇੱਧਰ ਕਿੱਕਰਾਂ, ਇਹ ਵੀ ਆਪਣੇ ਖਤਮ ਹੋ ਗਈਆਂ ਕਾਫੀ, ਤੇ ਉਦੋਂ ਮਗਰ ਸਫੈਦਾ ਆ। ਇਹ ਆਪਾਂ ਚੜ੍ਹ ਗਏ ਆ ਹਾਈਵੇ, ਨੈਸ਼ਨਲ ਹਾਈਵੇ ਬਾਵਨ ਤੇ, ਜਿਹੜਾ ਜਾ ਰਿਹਾ ਰੋਹਤਕ ਨੂੰ।
ਪਿੱਛੇ ਆਪਾਂ ਨੂੰ ਦੂਆ ਟੋਲ ਪਲਾਜ਼ਾ ਮਿਲਿਆ ਸੀਗਾ ਜੀਂਦ ਬਾਈਪਾਸ ਵਾਲਾ, ਤੇ ਇੱਥੋਂ ਆਪਾਂ ਹੁਣ ਬਾਈਪਾਸ ਹੋ ਜਾਣਾ,
Keep left towards Rohtak.
ਯਾਨੀ ਆਪਾਂ ਦਿੱਲੀ ਨਹੀਂ ਐਂਟਰ ਹੋਣਾ। ਆਪਾਂ ਮੇਰੇ ਖਿਆਲ ਨਾਲ ਜਿਹੜਾ ਨੈਸ਼ਨਲ ਹਾਈਵੇ ਆ ਤਿੰਨ ਸੌ ਬਵੰਜਾ ਏ, ਉਹ 'ਤੇ ਚੜ੍ਹ ਗਏ ਆ ਹੁਣ ਰੋਹਤਕ ਤੋਂ। ਬੱਦਲ ਬਹੁਤ ਆ ਸਾਹਮਣੇ, ਮੀਂਹ ਪੈ ਰਿਹਾ ਥੋੜ੍ਹਾ ਥੋੜ੍ਹਾ। ਦੋ ਸੌ ਸੱਤ ਕਿਲੋਮੀਟਰ ਹਜੇ ਆਪਾਂ ਆਏ ਆ ਘਰ ਤੋਂ। ਤੀਜਾ ਟੋਲ ਪਲਾਜ਼ਾ ਹੈ ਨਾ ਇਹ, ਆ ਤੀਜਾ ਟੋਲ ਪਲਾਜ਼ਾ ਆਪਾਂ ਨੂੰ ਹੁਣ ਤੱਕ, ਤੇ ਇਹਦਾ ਰੇਟ ਆ ਪੈਂਹਠ ਰੁਪਈਏ। ਇੱਕ ਦਾ ਸੀ ਇੱਕ ਸੌ ਪੱਚੀ ਰੁਪਈਏ, ਇੱਕ ਦਾ ਸੀ ਪਚਾਨਵੇਂ ਰੁਪਈਏ, ਤੇ ਤੀਜੇ ਦਾ ਹੈਗਾ ਪੈਂਹਠ ਰੁਪਈਏ। ਲਓ ਬਈ, ਇਹ ਆ ਗਿਆ ਆਪਾਂ ਨੂੰ ਚੌਥਾ ਟੋਲ, ਤੇ ਇਹਦੀ ਫੀਸ ਹੈਗੀ ਆ, ਲਿਖੀ ਨਹੀਂ ਹੋਈ, ਕੱਟੇ ਦੀ ਪਤਾ ਲੱਗੂਗਾ।
ਨਵਾਂ ਬਣਿਆ ਇਹਦਾ ਮਤਲਬ ਹਜੇ।
ਇੱਥੋਂ ਆਪਾਂ ਹਾਈਵੇ ਚੇਂਜ ਹੋਊਗਾ ਆਪਣਾ, ਨਵਾਂ ਬਣਿਆ ਇਹ, ਮਹਿੰਗਾ ਹੀ ਹੋਊ। ਸੜਕਾਂ ਦੀ ਪਰ ਗੱਲ ਬਣਾਈ ਪਈ ਆ, ਸੜਕਾਂ ਦੇਖ ਕੇ ਨਹੀਂ ਲੱਗਦਾ ਵੀ ਇਹ ਇੰਡੀਆ ਦੀਆਂ ਸੜਕਾਂ ਨੇ ਹੁਣ, ਯਾਨੀ ਵਧੀਆ ਕੰਮ ਕਰਿਆ ਹੋਇਆ ਸੜਕਾਂ ਤੇ। ਰੋਹਤਕ ਸੋਨੀਪਤ ਦਿੱਲੀ, ਇਹ ਆ ਗਿਆ ਐਨ ਈ ਫਾਈਵ। ਇਹ ਨਵਾਂ ਬਣਿਆ Road, ਚੈੱਕ ਕਰੋ। ਤੇ ਇੱਥੇ Top speed ਹੈਗੀ ਆ ਇੱਕ ਸੌ ਵੀਹ ਦੀ। ਆਮ ਜ਼ਮੀਨੀ ਪੱਧਰ ਨਾਲੋਂ ਇੰਨਾ ਉੱਚਾ ਆ ਇਹ। ਉਹਦਾ ਕਾਰਨ ਕੀ ਆ? ਲੁੱਟ ਖੋਹ ਚੋਰੀ ਤੋਂ। ਤੇ ਹਰੇਕ ਪੰਜ ਕਿਲੋਮੀਟਰ ਬਾਅਦ ਇੱਥੇ ਤੁਹਾਨੂੰ ਪੁਲਿਸ ਦੀ ਜਾਂ ਐਂਬੂਲੈਂਸ ਗੱਡੀ ਮਿਲੂਗੀ, ਇੱਦਾਂ ਦਾ ਕੱਟ ਮਿਲੂਗਾ ਵੀ ਜੇ ਤੁਸੀਂ ਗੱਡੀ ਰੋਕ ਕੇ ਰੈਸਟ ਕਰਨੀ ਹੈ ਜਾਂ ਰੁਕਣਾ ਆ। ਵੈਸੇ Road ਬਾਕੀ ਬਹੁਤ ਸੋਹਣੇ ਬਣਾਏ ਹੋਏ ਨੇ ਇੱਧਰ ਸਾਰੇ। ਮੌਸਮ ਤੁਸੀਂ ਦੇਖ ਸਕਦੇ ਹੋ। ਤੇ ਹੁਣ ਬਾਕੀ ਆਪਾਂ ਰਾਤ ਨੂੰ ਸਫ਼ਰ ਜਾਰੀ ਰੱਖਾਂਗੇ, ਦੇਖਦੇ ਹਾਂ ਕਿੱਥੇ ਰੁਕਦੇ ਹਾਂ। ਟਾਈਮ ਹੋ ਗਿਆ ਅੱਠ ਵੱਜ ਕੇ ਛੱਬੀ ਮਿੰਟ ਤੇ ਆਪਾਂ ਹੈਗੇ ਇਸ ਟਾਈਮ ਮਾਨਸੇਰ ਐਕਸਪ੍ਰੈਸ ਹਾਈਵੇ ਤੇ। ਦਿੱਲੀ ਲੰਘ ਆਏ ਹਾਂ, ਬਾਕੀ ਸਾਰੀ ਰਾਤ ਗੱਡੀ ਚਲਾਵਾਂਗੇ। ਹੁਣ ਜਿੱਥੇ ਰੁਕ ਕੇ ਰੋਟੀ ਪਾਣੀ ਖਾਵਾਂਗੇ ਤੁਹਾਨੂੰ ਦਿਖਾਵਾਂਗੇ, ਦੱਸਾਂਗੇ। ਰਾਹ ਦੇ ਵਿੱਚ ਇੱਕ ਥੋੜ੍ਹਾ ਜਿਹਾ ਕੱਟ ਆਉਂਦਾ ਉੱਥੋਂ, ਜਾਣੀ ਇਹ ਜਿਹੜਾ ਨਵਾਂ ਐਕਸਪ੍ਰੈਸ ਵੇ ਬਣਿਆ ਨਾ, ਉਹ ਧਿਆਨ ਨਾਲ ਨਿਕਲਣਾ ਪੈਂਦਾ ਉੱਥੇ।
ਗੂਗਲ ਜਾਣੀ ਕੁਛ ਹੋਰ ਦਿਖਾਉਂਦਾ ਹੈ, ਪੁੱਛ ਪੁੱਛ ਕੇ ਆਉਣਾ ਪੈਂਦਾ, ਉਹ ਦੋ ਕੁ ਮਿੰਟ ਦਾ ਹੀ ਰਾਹ ਆ। ਬਾਕੀ ਰਾਹ ਸਾਰਾ ਤੁਹਾਡੇ ਸਾਹਮਣੇ ਆ, ਸਾਫ਼ ਆ, ਸਹੀ ਆ, ਸੇਫ ਆ। ਲਓ ਜੀ, ਫਾਸਟ ਟੈਗ ਨੰਬਰ ਛੇ, ਨੌ ਵੱਜ ਕੇ ਚੌਂਤੀ ਮਿੰਟ। ਛੇ ਟੋਲ ਦੇਣ ਤੋਂ ਬਾਅਦ ਆਪਾਂ ਚੜ੍ਹ ਗਏ ਆ ਮੁੰਬਈ ਦਿੱਲੀ ਐਕਸਪ੍ਰੈਸਵੇ ਤੇ, ਜਿਹੜਾ ਕਿ ਇੱਕ ਦੋ ਤਿੰਨ ਚਾਰ ਇੱਕ ਦੋ ਤਿੰਨ ਚਾਰ ਪੰਜ ਲਾਈਨੀ ਐਕਸਪ੍ਰੈਸਵੇ ਹੈ। ਇੱਕ ਸੌ ਵੀਹ ਦੀ ਇੱਥੇ ਸਪੀਡ ਲਿਮਟ ਆ ਗੱਡੀ ਦੀ, ਟਰੱਕ ਦੀ ਹੈਗੀ ਆ ਅੱਸੀ। Road ਹੁਣ ਤੱਕ ਬਿਲਕੁਲ ਸਾਫ਼ ਨੇ, ਵਧੀਆ ਨੇ। ਥੋੜ੍ਹਾ ਜਿਹਾ ਇੱਕ ਵਿੱਚ Road ਖਰਾਬ ਆਇਆ ਸੀਗਾ। ਬੱਸ ਦੀ ਲਿਮਟ ਸੌ ਆ, ਸੌਰੀ ਇੱਥੇ। ਤੇ ਇਹ ਕੈਮਰੇ ਨੇ ਓਵਰ ਸਪੀਡ ਲਿਮਟ ਵਾਲੇ ਆ, ਜਿਹੜੇ ਸਾਹਮਣੇ ਤੁਹਾਨੂੰ ਦੇਖਣਗੇ, ਇਹ ਜਦੇ ਲਾਲ ਜਾਂ ਹਰਾ ਮਾਰਦੇ ਆ ਬੱਤੀ। ਆਖਿਰਕਾਰ ਦਿੱਲੀ ਬੰਬੇ ਐਕਸਪ੍ਰੈਸਵੇ ਤੇ ਪਹਿਲਾ Food ਕੋਰਟ ਮਿਲਿਆ ਆਪਾਂ ਨੂੰ ਚਾਰ ਸੌ ਕਿਲੋਮੀਟਰ ਤੋਂ ਬਾਅਦ। ਸੋ ਇੱਥੇ ਹੁਣ <clears throat> ਖਾਣੇ ਪੀਣੇ ਆ ਕੁਛ ਤੇ ਫਿਰ ਅੱਗੇ ਚਾਲੇ ਪਾਵਾਂਗੇ। ਇਹ ਆ Food ਕੋਰਟ ਦਾ ਅੰਦਰੋਂ ਸਾਰਾ ਵਿਊ। ਇੱਥੇ ਤਿੰਨ ਚਾਰ ਮੰਨ ਲਓ ਕਹਿ ਲਓ ਤੁਸੀਂ ਦੁਕਾਨਾਂ ਨੇ, ਇੱਕ ਡੋਸੇ ਵਾਲੀ ਹੋ ਗਈ, ਉਸ ਤੋਂ ਬਾਅਦ ਫਿਰ ਛੋਲੇ ਭਟੂਰੇ ਵਾਲੀ ਹੋ ਗਈ, ਇੱਕ ਕਾਠੀ ਰੋਲ ਹੋ ਗਿਆ, ਤੇ ਆ ਇੱਕ ਪੀਜ਼ਾ ਹੱਟ ਹੋ ਗਿਆ, ਇੱਥੇ ਆਈਸਕ੍ਰੀਮ ਵਾਲਾ ਹੋ ਗਿਆ ਤੇ ਕੋਸਟਾ ਕੌਫੀ ਵਾਲਾ ਹੋ ਗਿਆ। ਆਪਾਂ ਇੱਕ ਇਡਲੀ ਕਰਾਈ ਆ ਤੇ ਇੱਕ ਪਾਓ ਭਾਜੀ ਕਰਾਈ ਆ, ਇੱਕ ਇੱਥੋਂ ਪੀਜ਼ਾ ਕਰਾਉਣ ਲੱਗੇ ਆ ਵੈਜ। ਓਏ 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 ਓਏ, ਚੱਲ ਪੀਜ਼ਾ ਖਾ ਲਾ ਹੁਣ, ਆ ਜਾ। ਆ ਜਿਹੜਾ ਇੰਨਾ ਚਾਅ ਚੜਿਆ ਨਾ ਸਾਨੂੰ, ਤੁਹਾਨੂੰ ਪਤਾ ਕਿਉਂ ਚੜਿਆ? ਤੁਹਾਨੂੰ ਦਿਖਾਉਣਾ ਮੈਂ। ਹਜੇ ਅਸੀਂ ਪੰਜ ਮਹੀਨੇ ਦੇ ਆ ਤੇ ਸਾਨੂੰ ਆਹ ਚੀਜ਼ਾਂ ਦੇਖ ਕੇ ਚਾਅ ਚੜ ਰਿਹਾ। ਇਹਦੀਆਂ ਜਿਹੜੀਆਂ ਕੂਕਾਂ ਲਲਕਾਰੇ ਵੱਜ ਰਹੇ ਨੇ, ਚੀਕਾਂ, ਇਹ ਆਹ ਚੀਜ਼ਾਂ ਦੇਖ ਕੇ ਵੱਜ ਰਹੀਆਂ ਸਾਡੀਆਂ। ਕੀ ਲੈਣਾ ਪੁੱਤ ਇਹਨਾਂ ਚੋਂ? ਇੱਥੋਂ ਖਾ ਪੀ ਕੇ ਆਪਾਂ ਤੁਰ ਪਏ ਹਾਂ, ਸਹੀ ਗਿਆਰਾਂ ਵੱਜ ਗਏ ਆ ਤੇ ਅੱਧੀ ਟੈਂਕੀ ਹੋ ਗਈ ਆ। ਰੇਂਜ ਦਿਖਾ ਰਹੀ ਆ ਗੱਡੀ ਦੋ ਸੌ ਪਝੱਤਰ ਕਿਲੋਮੀਟਰ। ਹੁਣ ਆਪਾਂ Petrol ਪਵਾਉਣ ਲੱਗੇ ਆ ਕਿਉਂਕਿ ਸਾਰੀ ਰਾਤ ਗੱਡੀ ਚਲਾਉਣੀ ਆ, ਗਾਹਾਂ ਪੰਪ ਕੋਈ ਖੁੱਲ੍ਹਾ ਮਿਲੇ ਨਾ ਮਿਲੇ। ਟੈਂਕੀ ਫੁੱਲ ਕਰ ਦਿਓ। ਤੇ ਜਿਹੜੇ ਇੱਥੇ Food ਕੋਰਟ ਨੇ, ਜਿਵੇਂ ਜਿਹੜਾ ਪਿੱਛੇ ਸੀਗਾ ਆਪਾਂ ਆਏ ਆ, ਜਾਂ ਅੱਗੇ ਆ ਬਰਗਰ ਕਿੰਗ ਆ, ਸਾਹਮਣੇ ਦੀ ਲਾਈਟ ਬੰਦ ਆ, ਇਹ ਦਸ ਵਜੇ ਤੱਕ ਹੀ ਖੁੱਲ੍ਹੇ ਹੁੰਦੇ ਆ, ਉਦੋਂ ਬਾਅਦ ਬੰਦ ਹੋ ਜਾਂਦੇ ਆ ਇਹ। ਜਿਹੜੇ Road ਤੇ Petrol ਪੰਪ ਨੇ ਉਹ ਚੌਵੀ ਘੰਟੇ ਖੁੱਲ੍ਹੇ ਰਹਿੰਦੇ ਆ ਜਾਂ ਬੰਦ ਹੋਏ?
हाँ जी, हाँ जी, चौबीस घंटे।
ਚੌਵੀ ਘੰਟੇ ਖੁੱਲ੍ਹੇ ਨੇ ਉਹ। ਅੱਗੇ ਹੁਣ Petrol ਪੰਪ ਕਿੰਨੇ ਕਿਲੋਮੀਟਰ ਤੇ ਆਉਣਾ?
थर्टी किलोमीटर।
ਤੀਹ ਕਿਲੋਮੀਟਰ ਤੇ, ਤੀਹ ਤੀਹ ਕਿਲੋਮੀਟਰ ਤੇ ਆ ਜਾਣੀ ਅੱਗੇ।
ये तो पता नहीं, लेकिन इससे अगला पंप थर्टी किलोमीटर।
ਤੇ ਜਿਹੜਾ ਖਾਣ ਪੀਣ ਨੂੰ ਆ ਉਹ ਉਹ ਅਹੀਂ ਆਊਗਾ।
वहीं है सर, होटल है। जी।
ਓਕੇ।
ਆਪਾਂ Petrol ਪਾ ਕੇ ਹੁਣੇ ਤੁਰੇ ਆ, ਉੱਥੇ ਇੱਕ ਕਣੀ ਵੀ ਨਹੀਂ ਸੀ। ਉੱਥੋਂ ਸਹੀ ਮੈਂ ਕਹਿੰਦਾ ਇੱਕ ਮਿੰਟ ਨਹੀਂ ਆਏ ਹੋਵਾਂਗੇ। ਆ ਮੀਂਹ ਦੇਖੋ ਕਿੰਨਾ ਤੇਜ਼ ਆ। ਇਹਦਾ ਭਾਦੋਂ ਦੇ ਸ਼ਰਾਟੇ ਵਾਲਾ ਕੰਮ ਕਰਿਆ ਪਿਆ ਇਹਨਾਂ ਨੇ, ਬੰਦੇ ਨਾਲ ਬੰਦਾ ਛੱਡਿਆ। ਉੱਥੇ ਇੱਕ ਕਣੀ ਵੀ ਨਹੀਂ। ਆਪਾਂ ਉੱਥੋਂ ਬਸ ਉੱਪਰ ਚੜੇ ਆ, ਹਾਈਵੇ ਤੇ ਮੀਂਹ ਆ ਪੂਰਾ, ਬਹੁਤ ਜ਼ਿਆਦਾ ਮੀਂਹ ਆ। ਦੇਖੋ ਕਣੀ ਤੁਹਾਨੂੰ ਦਿਖ ਰਹੀ ਹੋਣੀ ਆ ਲੋ ਬੀਮ ਕਰਕੇ। ਦੇਖੋ, ਇਹ ਤਾਂ ਭਾਦੋਂ ਦੇ ਸ਼ਰਾਟੇ ਵਾਲਾ ਕੰਮ ਆ ਸੱਚੀਓ ਭਾਈ, ਇੱਥੇ ਭੋਰਾ ਵੀ ਨਹੀਂ ਹੈਗਾ। ਲੋ, ਬਾਰਾਂ ਵੱਜ ਕੇ ਗਿਆਰਾਂ ਮਿੰਟ ਹੋ ਗਏ ਨੇ ਤੇ ਆਪਾਂ ਮੈਨੂੰ ਵੀ ਨਹੀਂ ਪਤਾ ਸੱਚ ਦੱਸਾਂ ਕਿੱਥੇ ਆ, ਪਰ ਜਿਹੜਾ ਇਹ ਹਾਈਵੇ ਆ ਇਹ ਹੈਗਾ ਦਿੱਲੀ ਮੁੰਬਈ ਐਕਸਪ੍ਰੈਸਵੇ। ਇਹ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਹਾਈਵੇ ਬੜਾ ਸੋਹਣਾ ਬਣਾਇਆ ਹੋਇਆ, ਫੋਰ ਲੇਨ ਆ ਤੇ ਲਾਈਟਾਂ ਨੇ, ਚਾਹੇ ਤੁਸੀਂ ਆਪਦੀ ਗੱਡੀ ਦੀ ਲਾਈਟ ਬੰਦ ਕਰਕੇ ਚੱਲੀ ਜਾਓ। ਇੱਕ ਸੌ ਵੀਹ ਇਹਦੀ ਸਪੀਡ ਲਿਮਟ ਆ। ਰਾਤ ਦੇ ਇੱਕ ਵੱਜ ਕੇ ਚਾਰ ਮਿੰਟ ਹੋ ਗਏ ਆ, ਪੰਜ ਸੌ ਚੌਂਤੀ ਕਿਲੋਮੀਟਰ ਆਪਾਂ ਆਪਣੇ ਪਿੰਡ ਤੋਂ ਆ ਗਏ ਆ ਤੇ ਰਾਜਸਥਾਨ ਦੇ ਅਜਮੇਰ ਕੋਲ ਆਪਾਂ ਪਹੁੰਚ ਚੁੱਕੇ ਆ। Road ਉਹੀ ਆ ਜਿਹੜਾ ਤੁਹਾਨੂੰ ਦੱਸਿਆ ਸੀਗਾ, Delhi Mumbai expressway, ਉਹੀ Road ਚੱਲ ਰਿਹਾ ਜਿੱਦਾਂ ਐਕਸਪ੍ਰੈਸਵੇ ਆ ਜਿਹੜਾ, ਉਹ 'ਤੇ ਹੀ ਆਪਾਂ ਜਾ ਰਹੇ ਹਾਂ।
In three point three kilometers, keep right.
ਤਕਰੀਬਨ ਸੌ ਜਾਂ ਦੋ ਸੌ ਕਿਲੋਮੀਟਰ ਆਪਾਂ ਇਹੀ ਐਕਸਪ੍ਰੈਸਵੇ 'ਤੇ ਹਜੇ ਜਾਣਾ ਹੈ ਅੱਗੇ। ਹੁਣ ਤੱਕ ਰਾਹ ਬਹੁਤ ਸੋਹਣਾ ਆ, ਸਾਫ਼ ਆ, ਸੇਫ ਆ। ਬਾਕੀ ਦੀ ਜਾਣਕਾਰੀ ਤੁਹਾਨੂੰ ਨਾਲ ਨਾਲ ਸਾਂਝੀ ਕਰਦੇ ਰਹਾਂਗੇ। ਵੈਸੇ ਜੇ ਤੁਸੀਂ ਰਾਤ ਨੂੰ ਡਰਾਈਵ ਕਰਨੀ ਆ, ਇੱਥੇ ਤੱਕ ਤਾਂ ਮੈਨੂੰ ਬਹੁਤ ਵਧੀਆ ਲੱਗਿਆ, ਸੇਫ ਆ। ਬਾਕੀ ਅੱਗੇ ਅਕਾਲ ਪੁਰਖ ਨੂੰ ਪਤਾ ਆ। ਟਾਈਮ ਦੋ ਵੱਜਣ ਵਾਲੇ ਨੇ ਰਾਤ ਦੇ ਤੇ ਸੱਤਵਾਂ ਟੋਲ ਆ
ਅੱਠਵਾਂ ਆ ਇਹ।
ਜਿਹੜਾ ਪਿੱਛੇ ਆਪਾਂ ਹੁਣ ਤੁਹਾਨੂੰ ਦੱਸ ਕੇ ਹਟੇ ਆ ਵੀ ਦੋ ਵੱਜਣੇ ਵਾਲੇ ਆ, ਸੱਤਵਾਂ ਟੋਲ ਆ। ਪੁਲ ਉਤਰਦੀ ਸਾਰੇ ਨਾਲੇ ਜਦੋਂ ਆਪਾਂ ਦੁਬਾਰਾ ਚੜ੍ਹਨਾ ਆ ਤਾਂ ਫਿਰ ਚੜ੍ਹਨ ਲਈ ਵੀ ਟੋਲ ਆ ਇਹ। ਇਹ ਹੋ ਗਿਆ ਆਪਣਾ ਅੱਠਵਾਂ ਟੋਲ। ਦੋ ਟੋਲ ਜਾਣੀ ਇਕੱਠੇ ਆਉਂਦੇ ਆ, ਇਹ ਹੁਣ ਪਤਾ ਨਹੀਂ ਕਿਉਂ ਨੇ ਇਕੱਠੇ। ਟਾਈਮ ਦੋ ਵੱਜ ਕੇ ਪੰਤਾਲੀ ਮਿੰਟ ਸਵੇਰ ਦੇ ਕਹਿ ਸਕਦੇ ਹੋ, ਰਾਤ ਦੇ ਕਹਿ ਸਕਦੇ ਹੋ। ਜਿਹੜਾ ਨੈਸ਼ਨਲ ਹਾਈਵੇ ਸੀ ਉਹ ਤੋਂ ਆਪਾਂ ਉਤਰੇ ਆ ਤੇ ਇਹ ਆਪਣਾ ਨੌਵਾਂ ਟੋਲ। ਜਿਹੜਾ ਤੋਂ ਪਿਛਲਾ ਟੋਲ ਸੀ ਮੇਰੇ ਖਿਆਲ ਨਾਲ ਚਾਰ ਸੌ ਵੀਹ ਰੁਪਏ ਦੇ ਸੀ, ਹੁਣ ਤੱਕ ਦਾ ਸਭ ਤੋਂ ਮਹਿੰਗਾ ਟੋਲ ਲੱਗਿਆ ਉਹ। ਮੈਸੇਜ ਇਹੀ ਹੈ, ਬਾਕੀ ਆਪਾਂ ਜਿਹੜੀ ਟ੍ਰਾਂਜੈਕਸ਼ਨ History ਆ ਨਾ ਫਾਸਟੈਗ ਦੀ, ਉਹਦੇ ਵਿੱਚ ਦੇਖਾਂਗੇ। ਪੰਜ ਸੌ ਬਵੰਜਾ ਹਾਈਵੇ ਤੇ ਆ ਨਾ, ਇੱਥੇ ਦੁਬਾਰਾ ਆਪਾਂ ਇੱਥੇ ਹੀ ਫੇਰ ਚੜ੍ਹ ਜਾਣਾ, ਦੇਖਿਓ।
ਸਵੇਰ ਦੇ ਤਿੰਨ ਵੱਜ ਗਏ ਨੇ ਤੇ ਆਪਾਂ ਕਾਫੀ ਸਫ਼ਰ ਖਿੱਚਤਾ ਆ। ਹੁਣ ਆਪਾਂ ਰੁਕੇ ਆ ਇੱਥੇ ਕੋਲਡ ਡਰਿੰਕ ਤੇ ਕੁਛ ਸਨੈਕ, ਉਹਨਾਂ ਫਿਰ ਨੀਂਦ ਨਹੀਂ ਆਉਂਦੀ। ਜਿਹੜਾ ਕੱਟ ਤੋਂ ਆਪਾਂ ਥੱਲੇ ਉਤਰਦੇ ਆ ਨਾ ਹਾਈਵੇ ਚੇਂਜ ਕਰਨ ਲਈ, ਵੈਸੇ ਹਾਈਵੇ ਤਾਂ ਉਹੀ ਆ, ਇਹਨਾਂ ਨੇ ਕੱਟ ਬਣਾਏ ਹੋਏ ਨੇ ਘੁੰਮ ਕੇ ਹਾਈਵੇ ਚੜ੍ਹਨ ਲਈ, ਜਾਂ ਤਾਂ ਵਿੱਚੋਂ ਰਹਿੰਦਾ ਹੋਣਾ ਮਾੜਾ ਮੋਟਾ ਉੱਥੇ ਕੰਮ ਚੱਲ ਰਿਹਾ ਹੋਣਾ ਹਾਈਵੇ ਦਾ। ਜਿੰਨੇ ਕਿ ਜਾਣੀ ਕੱਟ ਨੇ ਦੋ ਚਾਰ ਕਿਲੋਮੀਟਰ ਜਾਂ ਕਿਲੋਮੀਟਰ ਦੇ, ਇਹ ਖਰਾਬ ਆ ਰਹੇ ਨੇ ਰਸਤੇ ਦੇ ਵਿੱਚ। ਇਹ ਥੋੜ੍ਹੇ ਜਿਹੇ ਦੇਖਣ ਨੂੰ ਲੱਗਦੇ ਆ ਵੀ ਸੁੰਨੇ ਆ, ਵੈਸੇ ਉਹ ਇੱਦਾਂ ਡਰ ਵਾਲੀ ਗੱਲ ਤਾਂ ਹੈ ਨਹੀਂ ਕੋਈ, ਦੇਖਣ ਨੂੰ ਲੱਗਦਾ। ਪਰ ਬਾਕੀ ਨੈਸ਼ਨਲ ਹਾਈਵੇ 'ਤੇ ਜਦ ਆਪਾਂ ਚੜ੍ਹਦੇ ਹਾਂ ਉਹ ਬਿਲਕੁਲ ਸੇਫ ਨੇ, ਸੇਫ ਇਹ ਵੀ ਨੇ, ਵੈਸੇ ਦੇਖਣ ਨੂੰ ਲੱਗਦਾ ਜਾਣੀ। ਮੇਰਾ ਅਨਸੇਫ ਕਹਿਣ ਦਾ ਮਤਲਬ ਇਹ ਆ ਵੀ ਇੱਥੇ ਗਾਵਾਂ ਬਹੁਤ ਬੈਠੀਆਂ ਨੇ Road ਦੇ ਉੱਤੇ ਜਿਹੜੇ ਕੱਟ ਨੇ, ਤੇ ਉਹ ਦੀਂਹਦੀਆਂ ਵੀ ਨਹੀਂ ਹੈਗੀਆਂ, ਬੈਠੀਆਂ ਵੀ ਝੁੰਡ 'ਚ ਨੇ।
At the roundabout, take the second exit.
ਉਹ ਜਿਵੇਂ ਸਾਹਮਣੇ ਬੈਠੀਆਂ ਨੇ ਦੇਖੋ, ਐਂ ਬੈਠੀਆਂ ਨੇ ਝੁੰਡ ਦੇ ਵਿੱਚ। ਆ ਤਾਂ ਅਜੇ ਥੋ ਥੋੜ੍ਹੀਆਂ ਨੇ, ਪਹਿਲਾਂ ਤਾਂ ਸੜਕ ਪੂਰੀ ਦੱਬੀ ਬੈਠੀਆਂ ਸੀ ਇਹ।
ਤੇ ਕੁਛ ਪਤਾ ਇਹ ਸੜਕ ਥੋੜੀ ਜਿਵੇਂ ਹੁਣ ਟੁੱਟੀ ਹੋਈ ਆ, ਆਪਾਂ ਹੌਲੀ ਜਾ ਰਹੇ ਹਾਂ, ਜਿਵੇਂ ਉਹ ਬਿਲਕੁਲ ਹੀ ਬਣੀ ਹੋਈ ਸੀਗੀ, ਉਹਤੇ ਆਪਾਂ
ਹੂੰ ਹਾਂ
For about thirty kilometers, continue straight on.
ਤੇਜ਼ ਹੁੰਦੇ ਆ, ਇੱਕਦਮ Break ਮਾਰਨੀ ਪੈਂਦੀ ਆ।
ਹਾਂ, ਉਹ ਫੇਰ ਮੂਹਰੇ ਬੈਠੀਆਂ ਨੇ। ਲਓ ਜੀ, ਬੈੜੀ ਬੈੜੀਆਂ ਵਾਲਾ ਰਾਹ ਲੰਘ ਕੇ ਘੱਟੋ ਘੱਟ ਪੰਜ ਸੱਤ ਸੌ ਬੈੜੀ ਹੋਣੀ ਆ
ਆਹੀ ਦੇਖ ਲਓ।
ਜਿਹੜੀ ਰਾਹ ਤੇ ਬੈਠੀਆਂ ਹੋਣੀਆਂ ਗਰੁੱਪ ਬਣਾ ਕੇ।
ਉਹ ਵਾਹਿਗੁਰੂ,
ਇਹ ਇੰਨਾ ਕਿ ਚੌਵੀ ਕਿਲੋਮੀਟਰ ਦਾ ਮੇਰੇ ਖਿਆਲ ਨਾਲ ਰਾਹ ਸੀਗਾ ਜਿਹੜਾ ਸੁੰਨਾ ਆ, ਤੇ ਦਸਵਾਂ ਟੋਲ ਆ ਗਿਆ ਆਪਾਂ ਨੂੰ। ਟਾਈਮ ਹੋ ਗਿਆ ਆ ਤਿੰਨ ਵੱਜ ਕੇ ਤਰਤਾਲੀ ਮਿੰਟ। ਚੌਵੀ ਤੇ ਸੋਲਾਂ, ਚਾਲੀ ਕਿਲੋਮੀਟਰ ਜਿਹੜਾ ਰਾਹ ਆ ਇਹ ਕਾਫੀ ਸੁੰਨਾ ਆ। ਟਾਈਮ ਚਾਰ ਵੱਜਣੇ ਵਾਲੇ ਨੇ ਸਵੇਰ ਦੇ। ਰਾਹ ਥੋੜ੍ਹਾ ਜਿਹਾ ਖਰਾਬ ਵੀ ਆ ਇਹ, ਕੁਛ ਬੈੜੀਆਂ ਬਹੁਤ ਬੈਠੀਆਂ ਨੇ ਇੱਥੇ। ਉਹ ਮੇਰੀ ਸਲਾਹ ਆ ਇਹ ਰਾਹ ਤੁਸੀਂ ਅਵੋਇਡ ਕਰਿਓ ਰਾਤ ਨੂੰ। ਦੂਜਾ, ਇਹ ਰਾਹ 'ਤੇ ਤੁਸੀਂ ਗੱਡੀ ਰੋਕਣੀ ਨਹੀਂ, ਜਿਵੇਂ ਕਈ ਵਾਰ ਬੰਦਾ ਕਹਿੰਦਾ ਰੋਕ ਕੇ ਬਾਥਰੂਮ ਕਰ ਲਈਏ ਜਾਂ ਐਂ ਜਾਈਏ। ਇਹ ਰਾਹ 'ਤੇ ਮੈਨੂੰ ਇੱਕ ਦੋ ਵਾਰ ਜਾਣੀ ਲੂੰਬੜੀਆਂ ਦਿਖੀਆਂ, ਵੱਧ ਵਾਰ ਦਿਖੀਆਂ ਨੇ।
ਵੱਧ ਬਾਹਰ ਦਿਖੀਆਂ ਨੇ ਆਪਾਂ ਨੂੰ, ਬਹੁਤ ਜ਼ਿਆਦਾ ਸੀਗੀਆਂ।
ਹੂੰ ਜਾਣੀ ਇਹ ਰਾਹ 'ਤੇ ਲੂੰਬੜੀਆਂ ਹੈਗੀਆਂ, ਹੋਰ ਵੀ ਜਾਨਵਰ ਹੋ ਸਕਦੇ ਆ ਕਿਉਂਕਿ ਆਲੇ ਦੁਆਲੇ ਥੋੜ੍ਹਾ ਜਿਹਾ ਜੰਗਲ ਟਾਈਪ ਆ ਇਹ। ਟਾਈਮ ਹੋ ਗਿਆ ਜੀ ਚਾਰ ਵੱਜ ਕੇ ਗਿਆਰਾਂ ਮਿੰਟ। ਇੱਥੇ ਕੁ ਥੋੜ੍ਹਾ ਜਿਹਾ ਰੁਕੇ ਆ, ਸਾਨੂੰ ਕੋਈ ਮਤਲਬ ਨਹੀਂ ਟਾਈਮ ਤੇ, ਬਸ ਅਸੀਂ ਖੇਡਣਾ ਆ।
ਮੈਂ ਬੁਲਾਵਾਂ ਜਰਾਵਰ ਪੁੱਤ, ਜਰਾਵਰ ਜਰਾਵਰ, ਕੀ ਕਰਦੇ ਸੀ, ਕੀ ਕਰਦੇ ਸੀ ਭਾਈ?
ਤੇ ਚਲੋ ਚੱਲੀਏ ਡੈਡਾ। ਲਓ ਜੀ, ਟਾਈਮ ਹੋ ਗਿਆ ਸਾਢੇ ਚਾਰ ਸਵੇਰ ਦੇ। ਆਪਾਂ ਚੜ੍ਹੇ ਹਾਂ ਹੁਣ ਦਿੱਲੀ ਬੜੌਦਾ ਐਕਸਪ੍ਰੈਸਵੇ ਤੇ। ਜਿਹੜਾ ਪਿਛਲਾ ਚਾਲੀ ਕਿਲੋਮੀਟਰ ਦਾ ਸਫ਼ਰ ਸੀਗਾ, ਰਾਹ ਟੁੱਟਿਆ ਹੋਇਆ ਸੀਗਾ, ਬੈੜੀਆਂ ਬਹੁਤ ਸੀ ਰਾਹ ਦੇ ਵਿੱਚ, ਉੱਦਾਂ ਕੋਈ ਦਿੱਕਤ ਨਹੀਂ ਸੀ। ਇਹ ਦੋ ਕਾਰਨਾਂ ਕਰਕੇ ਥੋੜ੍ਹਾ ਜਿਹਾ ਰਾਹ ਉਹ ਅਨਸੇਫ ਲੱਗਿਆ।
Proceed to the route.
ਇਹ ਬੰਦ ਕਿਉਂ ਆ?
ਬੰਦ ਕਿਉਂ ਆ?
ਜੇ ਰਸਤਾ ਬੰਦ ਹੈ?
कहाँ जाओगे आप?
हमने वो चढ़ना है एक्सप्रेस वे, हजूर साहब को जा रहे हैं।
नहीं, इधर को जाओगे बॉम्बे साइड को?
हाँ, बॉम्बे साइड पे जाना है।
तो ये जो ब्रिज देख रहे हो आप, जहाँ से आप इधर से घूमे थे ना, इसी Road से घूम जाओ, इस ब्रिज के नीचे जाओगे ना तो यू टर्न मारना, ठीक है?
हाँ जी। हाँ जी, हाँ। ओके।
तो उस पर टोल दिखेगा आपको, जैसे टोल दिख रहा है सामने, इसी बाजू में पुलिस साइड टोल है, उस पर से चढ़ जाओ आप, ठीक है।
हाँ हाँ हाँ। ਓਕੇ। ਓਕੇ, ਸ਼ੁਕਰੀਆ। ਇਹ ਅਜੇ ਟੋਲ ਬਣ ਰਿਹਾ ਜਾਣੀ ਇਹਨਾਂ ਦਾ। ਟੋਲ ਨੰਬਰ ਗਿਆਰਾਂ।
ਹਾਂਜੀ, ਸੱਠ ਰੁਪਏ ਲਿਖੇ ਹੋਏ ਨੇ ਇਹਨਾਂ ਨੇ।
ਇਹ ਬੰਦ ਆ, ਆ ਬੰਦ ਆ, ਕਿੱਧਰ ਜੀ ਆ?
ਚਾਰ ਨੰਬਰ ਚੱਲ ਰਿਹਾ।
ਫਾਸਟੈਗ ਚ ਪੈਸੇ ਵੀ ਦੇਖ ਲਈਏ, ਦੋ ਹਜ਼ਾਰ ਪਾਇਆ ਸੀ ਆਪਾਂ। ਆ ਪਿੱਛੇ ਨਾਂਗੀਆਂ ਬਹਿੜੀਆਂ, ਚਾਰ ਸੌ ਪੱਚੀ ਰੁਪਏ ਪਤਾ ਨਹੀਂ ਕਿੰਨੇ ਦਾ ਇਹਨਾਂ ਨੇ ਟੋਲ ਕੱਟਿਆ ਦੁਬਾਰਾ। ਆਹ ਮੇਨ ਹਾਈਵੇ ਹੈ ਤੇ ਬਹਿੜੀਆਂ ਨੇ, ਇੱਕ ਸੌ ਵੀਹ ਦੀ ਸਪੀਡ ਹੈ ਤੇ ਗੱਡੀ ਦੀ। ਰੱਬ ਨਾ ਕਰੇ ਕੋਈ ਬੰਦਾ ਤੇਜ਼ ਆਉਂਦਾ ਹੋਵੇ, ਉਹਨੂੰ ਨਾ ਦਿਖੇ, ਯਾਨੀ ਗਲਤ ਗੱਲ ਆ ਯਾਰ। ਇੰਨਾ ਤੁਸੀਂ Toll tax ਲੈਂਦੇ ਹੋ ਤੇ ਤੁਹਾਡੇ Road 'ਤੇ ਮੇਨ ਜਿਹੜਾ ਹਾਈਵੇ ਆ ਉਹ 'ਤੇ ਬਹਿੜੀਆਂ ਫਿਰਦੀਆਂ ਹੋਣ। ਪੰਜ ਵੱਜ ਗਏ ਆ ਤੇ ਅੱਜ ਤਰੀਕ ਹੋ ਗਈ ਆ ਇੱਕ ਅਗਸਤ ਦੋ ਹਜ਼ਾਰ ਪੱਚੀ। ਆਪਾਂ ਜਾ ਰਹੇ ਹਾਂ ਵੀ ਨੈਸ਼ਨਲ ਐਕਸਪ੍ਰੈਸ ਵੇ ਚਾਰ 'ਤੇ। ਇਹ ਇੰਦੌਰ ਨੂੰ ਜਾਂਦਾ ਆ, ਤਕਰੀਬਨ ਸੱਠ ਕਿਲੋਮੀਟਰ ਜਾਣਾ ਹੈ। ਜਿਹੜਾ ਆਪਾਂ ਪਿਛਲਾ Toll tax ਦਿਖਾਇਆ ਸੀ ਉਹ ਤੋਂ ਤੁਹਾਨੂੰ। ਇਹ ਹਾਈਵੇ 'ਤੇ ਬਹਿੜੀਆਂ, ਕੁੱਤੇ, ਬਹਿੜੀਆਂ ਜਿਉਂਦੀਆਂ ਬੈਠੀਆਂ ਨੇ, ਕੁੱਤੇ ਮਰੇ ਹੋਏ ਪਏ ਨੇ ਤੇ ਵਿੱਚ ਵਿੱਚ ਹਾਈਵੇ ਟੁੱਟਿਆ ਹੋਇਆ ਕਾਫੀ ਖਰਾਬ ਆ ਰਿਹਾ। ਸੋ ਗੱਡੀ ਜੇ ਤੁਸੀਂ ਰਾਤ ਨੂੰ ਸਫ਼ਰ ਕਰਦੇ ਹੋ, ਧਿਆਨ ਨਾਲ ਚਲਾਇਓ ਇੱਥੇ। ਤੇ ਹੁਣ ਆਪਾਂ ਮਿਲਾਂਗੇ ਦਿਨ ਚੜ੍ਹੇ, ਅਸੀਂ ਵੀ ਸਫ਼ਰ ਖਿੱਚੀਏ। ਟਾਈਮ ਸਵੇਰ ਦੇ ਛੇ ਵੱਜਣੇ ਵਾਲੇ ਆ ਤੇ ਟੋਲ ਨੰਬਰ ਗਿਆਰਾਂ।